ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਮੇਰੇ ਚੈਨਲ Paramkamal lokgeet ਵਿੱਚ। ਅੱਜ ਮੈਂ ਤੁਹਾਨੂੰ ਅਮਰ ਨੂਰੀ ਜੀ ਦਾ ਬਹੁਤ ਹੀ ਪਿਆਰਾ ਤੇ ਬਹੁਤ ਹੀ ਪੁਰਾਣਾ ਲੋਕ ਗੀਤ ਸੁਣਾਵਾਂਗੀ, ਨਛੱਤਰਾ ਲੈ ਆਵੀਂ ਵੇ ਇੱਕ ਸਾਬਣ ਦੀ ਟਿੱਕੀ। ਉਮੀਦ ਕਰਦੀ ਹਾਂ ਕਿ ਇਹ ਗੀਤ ਤੁਹਾਨੂੰ ਮੇਰੀ ਆਵਾਜ਼ 'ਚ ਪਸੰਦ ਆਵੇਗਾ। ਸੋ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ।
ਸ਼ਹਿਰ ਗਿਆ ਤਾਂ ਲੈ ਕੇ ਆਵੀਂ, ਚੇਤੇ ਰੱਖੀਂ ਭੁੱਲ ਨਾ ਜਾਵੀਂ, ਦੋ ਮੂੰਹਾਂ ਵਾਲਾ ਸ਼ੀਸ਼ਾ ਲਿਆਵੀਂ। ਕਾਲਾ ਸੁਰਮਾ ਇੱਕ ਚਾਂਦੀ ਦੀ ਸੁਰਮੇ ਦਾ ਨੀ ਡੱਬੀ, ਨਛੱਤਰਾ ਲੈ ਆਵੀਂ ਵੇ ਇੱਕ ਸਾਬਣ ਦੀ ਟਿੱਕੀ, ਨਛੱਤਰਾ ਲੈ ਆਵੀਂ ਵੇ ਇੱਕ ਸਾਬਣ ਦੀ ਟਿੱਕੀ, ਨਛੱਤਰਾ ਲੈ ਆਵੀਂ ਵੇ, ਨਛੱਤਰਾ ਲੈ ਆਵੀਂ ਵੇ ਇੱਕ ਸਾਬਣ ਦੀ ਟਿੱਕੀ। ਸ਼ਹਿਰ ਗਿਆ ਲੈ ਆਵੀਂ ਵੰਗਾਂ, ਸ਼ਹਿਰ ਗਿਆ ਲੈ ਆਵੀਂ ਵੰਗਾਂ, ਸਮਝ ਨੀ ਆਉਂਦੀ ਹੋਰ ਕੀ ਮੰਗਾਂ, ਜੀ ਚਾਹੁੰਦਾ ਪਰ ਮੰਗਦੀ ਸੰਗਾਂ। ਜਿਸ ਨੂੰ ਲਾ ਕੇ ਮੈਂ ਬਣ ਜਾਵਾਂ, ਜਿਸ ਨੂੰ ਲਾ ਕੇ ਮੈਂ ਬਣ ਜਾਵਾਂ ਬਗਲੇ ਵਰਗੀ ਬੱਗੀ, ਨਛੱਤਰਾ ਲੈ ਆਵੀਂ ਵੇ ਇੱਕ ਪਾਊਡਰ ਦੀ ਡੱਬੀ, ਨਛੱਤਰਾ ਲੈ ਆਵੀਂ ਵੇ ਇੱਕ ਪਾਊਡਰ ਦੀ ਡੱਬੀ, ਨਛੱਤਰਾ ਲੈ ਆਵੀਂ ਵੇ, ਨਛੱਤਰਾ ਲੈ ਆਵੀਂ ਵੇ ਇੱਕ ਪਾਊਡਰ ਦੀ ਡੱਬੀ। ਇੱਕ ਚੀਜ਼ ਤੈਨੂੰ ਹੋਰ ਗਿਣਾਵਾਂ, ਸਮਝ ਨੀ ਆਉਂਦੀ ਕਿੰਜ ਸਮਝਾਵਾਂ, ਜਦ ਮੈਂ ਪੈਰਾਂ ਦੇ ਵਿੱਚ ਪਾਵਾਂ। ਦਸਾਂ ਗਜ਼ਾਂ ਤੋਂ ਵੇਖ ਕੇ ਦਿਓਰ ਮਾਰੇ ਮੈਨੂੰ ਸਲੂਟ, ਨਛੱਤਰਾ ਲੈ ਆਵੀਂ ਵੇ ਉੱਚੀ ਅੱਡੀ ਦੇ ਬੂਟ, ਨਛੱਤਰਾ ਲੈ ਆਵੀਂ ਵੇ ਉੱਚੀ ਅੱਡੀ ਦੇ ਬੂਟ, ਨਛੱਤਰਾ ਲੈ ਆਵੀਂ ਵੇ, ਨਛੱਤਰਾ ਲੈ ਆਵੀਂ ਵੇ ਉੱਚੀ ਅੱਡੀ ਦੇ ਬੂਟ। ਨਿੱਤ ਮੇਰੇ ਨਾਲ ਲੜਦਾ ਰਹਿੰਦਾ, ਕੁੱਟ ਕੁਟਾਪਾ ਕਰਦਾ ਰਹਿੰਦਾ, ਜਦ ਜੀ ਜਾਵੇ ਫੜ ਲੈ ਸੋਟੀ, ਮੈਥੋਂ ਨਹੀਂ ਹੁਣ ਪੱਕਣੀ ਰੋਟੀ। ਬਾਲ ਨਿਆਣੇ ਸਾਂਭੇਗਾ ਤੇ ਸਿਰ ਤੇ ਗੋਹਾ ਢੋਵੇਂਗਾ, ਜੇ ਮੈਂ ਟੁਰ ਗਈ ਨਰੰਜਣਾ, ਜੇ ਮੈਂ ਟੁਰ ਗਈ ਨਰੰਜਣਾ ਰੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ।
ਆਪੇ ਸਬਜ਼ੀ ਦਾਲ ਬਣਾਵੀਂ, ਆਪੇ ਹੀ ਫਿਰ ਤੜਕੇ ਲਾਵੀਂ। ਬਾਲ ਨਿਆਣੇ ਬਿਣਕਣਗੇ ਜਦ, ਆਪੇ ਬੈਠਾ ਮੰਨ ਪਕਾਵੀਂ। ਬਾਲ ਨਿਆਣੇ ਵਿਲਕਣਗੇ ਜਦ, ਆਪੇ ਬੈਠਾ ਮੰਨ ਪਕਾਵੀਂ। ਚੁੱਲ੍ਹਾ ਚੌਂਕਾ ਸਾਂਭਦਿਆਂ ਨਾ ਅੱਧੀ ਰਾਤ ਤੱਕ ਸੋਵੇਂਗਾ। ਜੇ ਮੈਂ ਤੁਰ ਗਈ ਨਰੰਜਣਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ। ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ। ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ। ਯਾਦ ਕਰੇਗਾ ਸਿਰ ਦਿਆ ਸਾਈਆਂ, ਖੁਰਚੇਗਾ ਜਦ ਥਾਲ ਕੜਾਹੀਆਂ। ਆਪੇ ਭਾਂਡੇ ਮਾਂਜੇਗਾ ਤੇ ਆਪੇ ਹੀ ਪੋਚੇ ਲਾਵੇਂਗਾ। ਜੇ ਮੈਂ ਤੁਰ ਗਈ ਨਰੰਜਣਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ। ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ। ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ। ਅੱਜ ਮੇਰੀ ਗੱਲ ਹਾਸਾ ਜਾਪੇ, ਡੰਗਰ ਵੱਛਾ ਸਾਂਭੀਂ ਆਪੇ। ਪਾਵੀਂ ਪੱਠੇ, ਕਰੀਂ ਗਤਾਵੇ, ਨਿੱਕੇ ਮੋਟੇ ਸੌ ਸਿਆਪੇ। ਰਿੜਕੇਗਾ ਦੁੱਧ ਤੜਕੇ ਉੱਠ ਕੇ, ਮੱਝੀਆਂ ਗਾਵਾਂ ਚੋਵੇਂਗਾ। ਜੇ ਮੈਂ ਤੁਰ ਗਈ ਨਰੰਜਣਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ। ਨਰੰਜਣਾ ਜੇ ਮੈਂ ਤੁਰ ਗਈ ਤੂੰ ਰੋਵੇਂਗਾ। ਨਰੰਜਣਾ ਨਰੰਜਣਾ ਤੂੰ ਰੋਵੇਂਗਾ।